ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਲੁੱਟਾਂ ਖੋਹਾਂ ਮਾਮਲਿਆਂ ਦੀ। ਹਰ ਰੋਜ਼ ਲੁੱਟਾਂ ਖੋਹਾਂ ਹੁੰਦੀਆਂ ਨੇ, ਬੇਕਸੂਰਾਂ ਨੂੰ ਜਾਂ ਤੇ ਜ਼ਖਮੀ ਕਰ ਦਿੱਤਾ ਜਾਂਦਾ ਹੈ ਜਾਂ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਲਾਅ ਐਂਡ ਆਰਡਰ ਨੂੰ ਲੈ ਕੇ ਸਾਰੀਆਂ ਹੀ ਵਿਰੋਧੀ ਪਾਰਟੀਆਂ ਬੜੇ ਵੱਡੇ ਦੋਸ਼ ਲਗਾਉਂਦੀਆਂ ਰਹਿੰਦੀਆਂ ਨੇ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਤੇ। ਅਜਿਹਾ ਹੀ ਇੱਕ ਬੜਾ ਦਿਲ ਨੂੰ ਕੰਬਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਦੱਸ ਦਈਏ ਕਿ ਇੱਥੋਂ ਦੇ ਇੱਕ ਨੇਤਾ ਹੁੰਦੇ ਸੀ Sudhir Suri, ਜਿਨ੍ਹਾਂ ਨੂੰ ਖਾਲਿਸਤਾਨ ਦੇ ਸਮਰਥਕ ਸੰਦੀਪ ਸਿੰਘ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਉਹਨਾਂ ਦੇ ਦੋ ਪੁੱਤਰ, ਇੱਕ ਦਾ ਨਾਮ ਦੱਸਿਆ ਜਾ ਰਿਹਾ ਹੈ ਪਤਰਸ ਸੂਰੀ, ਸੌਰੀ, ਪਾਰਸ ਸੂਰੀ ਅਤੇ ਦੂਸਰੇ ਦਾ ਨਾਮ ਦੱਸਿਆ ਜਾ ਰਿਹਾ ਹੈ ਮਾਨਕ ਸੂਰੀ। ਇਹਨਾਂ ਦੋਨਾਂ, ਯਾਨੀ ਕਿ ਜਿਹੜੇ Sudhir Suri ਦੇ ਬੇਟੇ ਨੇ, ਇਹਨਾਂ ਨੂੰ ਅੱਜ ਪੰਜਾਬ ਪੁਲਿਸ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਗ੍ਰਿਫਤਾਰ ਕਰ ਲਿਆ ਹੈ। ਦੱਸ ਦਿੰਦੇ ਹਾਂ ਮਾਮਲਾ ਕੀ ਹੈ। ਇਹ ਮਰਹੂਮ Sudhir Suri ਦੇ ਪੁੱਤਰ ਸੀ, ਜਿਸ ਨੂੰ ਸੰਦੀਪ ਸਿੰਘ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਪਿਛਲੇ ਸਾਲ ਇਹ ਮਾਮਲਾ ਬਹੁਤ ਜ਼ਿਆਦਾ ਗਰਮਾਇਆ ਸੀ, ਕਿਉਂਕਿ ਜਿਹੜੇ ਹਿੰਦੂ ਨੇਤਾ ਸੀ Sudhir Suri, ਜਿਹੜੇ ਉਸ ਦੇ ਕਾਤਲ ਨੇ, ਉਹ ਜੇਲ੍ਹ ਦੇ ਵਿੱਚ ਬੰਦ ਨੇ, ਲੇਕਿਨ ਉਹਨਾਂ ਦੇ ਜਿਹੜੇ ਦੋ ਪੁੱਤਰ ਨੇ, ਪਾਰਸ ਸੂਰੀ ਤੇ ਮਾਨਕ ਸੂਰੀ, ਉਹ ਇਹਨਾਂ ਦਿਨਾਂ ਦੇ ਵਿੱਚ ਅੰਮ੍ਰਿਤਸਰ ਤੋਂ ਲੁੱਟਾਂ ਖੋਹਾਂ ਕਰ ਰਹੇ ਨੇ। ਦੱਸ ਦਈਏ ਕਿ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਕਾਰੋਬਾਰੀ ਦੇ ਕੋਲੋਂ 6 ਲੱਖ ਰੁਪਏ ਲਿਆ ਅਤੇ 26 ਜੂਨ ਨੂੰ ਉਹਨਾਂ ਨੇ ਦੀਪ ਕੰਪਲੈਕਸ ਦੇ ਵਿੱਚ ਜਾ ਕੇ ਚਾਰ ਲੈਪਟਾਪ, 30 ਮੋਬਾਈਲ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਦਿਨ ਦਿਹਾੜੇ ਲੁੱਟ ਲਏ। ਇਸ ਨੂੰ ਲੈ ਕੇ ਪੁਲਿਸ ਬੜੀ ਸਰਗਰਮ ਸੀ, ਛਾਪੇਮਾਰੀ ਕੀਤੀ ਗਈ। ਇਹਨਾਂ ਦੋਹਾਂ ਨੂੰ, ਯਾਨੀ ਕਿ Sudhir Suri ਦੇ ਪੁੱਤਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਿਹੜੇ ਬਾਕੀ ਦੇ ਮੁਲਜ਼ਮ ਨੇ, ਇਹਨਾਂ ਦੇ ਨਾਲ ਜਿਹੜੇ ਮਿਲੀ ਭੁਗਤ ਕਰਕੇ ਇਹ ਹਮਲੇ ਕਰਦੇ ਸੀ, ਲੁੱਟਾਂ ਖੋਹਾਂ ਕਰਦੇ ਸੀ, ਉਹਨਾਂ ਦੀ ਜਿਹੜੀ ਹੈ ਸਰਚ ਕਰ ਰਹੀ ਹੈ ਪੁਲਿਸ ਅੰਮ੍ਰਿਤਸਰ ਤੋਂ। ਦੱਸ ਦਈਏ ਕਿ ਡੀਸੀਪੀ ਹਰਜੀਤ ਸਿੰਘ ਮੰਡੇਰ ਨੇ ਇਹ ਖੁਲਾਸਾ ਕੀਤਾ ਹੈ ਕਿ ਇਹ ਹਰ ਰੋਜ਼ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਅਤੇ ਲੋਕਾਂ ਦੇ ਕੋਲੋਂ ਲੱਖਾਂ ਰੁਪਏ ਲੁੱਟ ਲਿਜਾਂਦੇ ਸੀ ਅਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਕੋਲੋਂ ਇਹ ਲੁੱਟਦੇ ਸੀ, ਉਹਨਾਂ ਦਾ ਇਹ ਖੂਨ ਖਰਾਬਾ ਕਰਦੇ ਸੀ, ਉਹਨਾਂ ਨੂੰ ਤਲਵਾਰਾਂ ਦੇ ਨਾਲ ਜਾਂ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੰਦੇ ਸੀ। ਹਾਲਾਂਕਿ ਇਹਨਾਂ ਦੇ ਪਿਤਾ ਹਿੰਦੂਵਾਦ ਦੀ ਲੜਾਈ ਲੜਦੇ ਰਹੇ ਨੇ ਜਦੋਂ ਉਹ ਜਿਉਂਦੇ ਸੀ।
ਭਾਵੇਂ ਉਹਨਾਂ ਦਾ ਕਤਲ ਕਰ ਦਿੱਤਾ ਗਿਆ, ਲੇਕਿਨ ਇਹਨਾਂ ਦੇ ਜਿਹੜੇ ਦੋ ਬੇਟੇ ਨੇ, ਪਾਰਸ ਸੂਰੀ ਅਤੇ ਮਾਨਕ ਸੂਰੀ, ਇਹ ਹੁਣ ਲੁੱਟਾਂ ਖੋਹਾਂ ਦਾ ਕੰਮ ਕਰ ਰਹੇ ਨੇ ਪੰਜਾਬ ਦੇ ਵਿੱਚ ਅਤੇ ਬਹੁਤ ਸਾਰੇ ਲੋਕਾਂ ਨੂੰ ਇਹਨਾਂ ਨੇ ਆਪਣਾ ਨਿਸ਼ਾਨਾ ਵੀ ਬਣਾਇਆ ਹੈ ਲੁੱਟਾਂ ਖੋਹਾਂ ਨੂੰ ਅਤੇ ਮਾਰਕੁੱਟ ਨੂੰ ਲੈ ਕੇ। ਅਤੇ ਪੁਲਿਸ ਨੇ ਇਹਨਾਂ ਦੋਹਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕਰ ਦਿੱਤੀ ਗਈ ਹੈ ਤੇ ਬਾਕੀ ਇਹਨਾਂ ਦੇ ਸਾਥੀ ਨੇ ਜਿਹੜੇ, ਉਹ ਪੁਲਿਸ ਨੇ ਕਿਹਾ ਹੈ ਜਲਦੀ ਹੀ ਲੱਭ ਜਾਣਗੇ। ਧੰਨਵਾਦ।